ਅੱਜ ਪਿੰਡ ਬਲਾਸਪੁਰ ਲੱਡੂ ਬਸਤੀ 'ਚ ਸੂਬੇਦਾਰ ਅਮੋਲਕ ਸਿੰਘ ਵੱਲੋਂ ਜੋ ਰੋਟੀਆਂ ਬਣਾਉਣ ਵਾਲੀ ਭੱਠੀ ਦਾਨ ਕੀਤੀ ਗਈ ਆ ਤੇ ਚੰਦ ਸਿੰਘ ਮੈਂਬਰ ਇਹਨਾਂ ਦਾ ਧੰਨਵਾਦ ਕਰਦੇ। ਹਾਂਜੀ।
ਪਹਿਲਾਂ ਤਾਂ ਮੈਂ ਸਤਿਕਾਰਯੋਗ ਸੂਬੇਦਾਰ ਅਮੋਲਕ ਸਿੰਘ ਦਾ ਧੰਨਵਾਦ ਕਰਦਾ। ਉਸ ਤੋਂ ਬਾਅਦ ਸਾਡੀ ਸਾਰੀ ਸੰਗਤ ਜੋ ਵੀ ਬਸਤੀ ਚੋਂ ਜਿੰਨੇ ਵੀ ਪਹੁੰਚੇ ਆ ਜਾਂ ਨਾ ਵੀ ਪਹੁੰਚੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਆਪਦੇ ਨੂੰ ਤੇ ਸਾਰੀ ਬਸਤੀ ਨੂੰ ਇਹਨਾਂ ਦਾ ਧੰਨਵਾਦ ਕਰਦੇ ਆ। ਅਸੀਂ ਇੱਕ ਇਹਨਾਂ ਨੂੰ ਬਹੁਤ ਵੱਡੀ ਗੱਲ ਗਿਣਦੇ ਆ, ਜਿਨ੍ਹਾਂ ਨੇ ਸਾਡੇ ਤੇ ਇਹ ਚੀਜ਼ ਦਾ ਤਰਸ ਖਾ ਕੇ ਇਹ ਚੀਜ਼ ਸਾਨੂੰ ਦਿੱਤੀ। ਇਹ ਰੋਟੀਆਂ ਵਾਲੀ ਮਸ਼ੀਨ ਕਹਿ ਲਓ ਚਾਹੇ ਤਵੀ ਕਹਿ ਲਓ ਇਹਨੂੰ, ਇਹਨਾਂ ਨੇ ਦਾਨ ਕੀਤੀ ਹੈ ਜੀ ਸਾਨੂੰ। ਨਾਲ ਇਹਨਾਂ ਨੇ ਇਹ ਵੀ ਕਿਹਾ ਜੀ ਵੀ ਸਾਡਾ ਕਿਸੇ ਵੋਟ ਸਪੋਰਟ ਨਾਲ ਕੋਈ ਸੰਬੰਧਿਤ ਨਹੀਂ, ਅਸੀਂ ਤੁਹਾਨੂੰ ਦਾਨ ਕਰੀ ਆ, ਦਾਨ ਆ ਤੇ ਦਾਨ ਆਪਦਾ ਇਹਨਾਂ ਨੂੰ ਪ੍ਰਮਾਤਮਾ ਇਹਨਾਂ ਦਾ ਦਾਨ ਦਰਗਾਹ 'ਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਅਸੀਂ ਇਹਨਾਂ ਦਾ ਦੁਬਾਰੇ ਫੇਰ ਸਾਰੀ ਬਸਤੀ ਨੂੰ ਤੇ ਮੌਜੂਦਾ ਮੈਂਬਰ ਬਿੰਦਰ ਕੌਰ ਤੇ ਮੌਜੂਦਾ ਮੈਂਬਰ ਚੰਦ ਸਿੰਘ ਬਲਾਕ ਸੰਮਤੀ ਤੇ ਸਾਰੀ ਬਸਤੀ ਨੂੰ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।